ਗੰਗਾਹਰ ਸਨਾਤਨ ਧਰਮ ਮੰਦਿਰ ਵਿੱਚ ਤੁਹਾਡੇ ਚੈਨਲ ਦਾ ਇੱਥੇ ਆਉਣ ਤੇ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ। ਇਹ ਗੰਗਾਹਰ ਸਨਾਤਨ ਧਰਮ ਮੰਦਿਰ ਆ, ਇਹ ਬੜੀ ਪੁਰਾਣੀ ਸੋਚ ਸਾਡੇ ਬਜ਼ੁਰਗਾਂ ਦੀ ਸੀਗੀ, ਜਿਹਨੂੰ ਈਸ਼ਵਰ ਦੀ ਕਿਰਪਾ ਦੇ ਨਾਲ ਅੱਜ ਤੋਂ ਬਾਈ ਸਾਲ ਪਹਿਲਾਂ ਇਹਦਾ ਸਥਾਪਨਾ ਹੋਈ ਸੀਗੀ ਆ। ਬਾਈ ਸਾਲ ਪਹਿਲਾਂ ਇਹਦੀ ਮੂਰਤੀ ਸਥਾਪਨਾ ਹੋਈ ਸੀ। ਤਕਰੀਬਨ ਪੱਚੀ ਸਾਲ ਪਹਿਲਾਂ ਅਸੀਂ ਇਹਨੂੰ ਸ਼ੁਰੂ ਕੀਤਾ ਸੀਗਾ ਈਸ਼ਵਰ ਦੀ ਕਿਰਪਾ ਨਾਲ। ਇਹ ਮੰਦਿਰ ਭਗਵਾਨ ਅ, ਆਪਣਾ ਦੀ ਕਿਰਪਾ ਦੇ ਨਾਲ ਇੱਥੇ ਬਣਿਆ ਗੰਡਾ ਸਿੰਘ ਵਾਲੇ। ਇਹਦੇ ਵਿੱਚ ਇੱਥੇ ਮੇਨ ਰੋਡ ਦੇ ਉੱਤੇ ਸਥਿਤ ਆ ਔਰ ਇਹਦੇ ਵਿੱਚ ਇਹਦੀ ਇਨਕਮ ਦਾ ਸੋਰਸ ਜਿਹੜਾ ਹੈ, ਇਹਦੇ ਵਿੱਚ ਇਹਦੀਆਂ ਬਾਹਰ ਦੁਕਾਨਾਂ ਨੇ ਜਿਹਦੇ ਤੋਂ ਇਹਨਾਂ ਨੂੰ ਕਿਰਾਇਆ ਆਉਂਦਾ ਵਾ। ਔਰ ਜੋ ਵੀ ਅ, ਭਗਤ ਇਹਦੇ 'ਤੇ ਕਿਸੇ ਵੀ ਬੰਦੇ ਕੋਲ ਸਪੈਸ਼ਲੀ ਮੰਗ ਕੇ ਦਾਨ ਨਹੀਂ ਲਿੱਤਾ ਜਾਂਦਾ। ਜੇ ਕੋਈ ਬੰਦਾ ਆਪਣੀ ਖੁਸ਼ੀ ਨਾਲ ਦਾਨ ਦਿੰਦਾ ਤਾਂ ਉਹਦੇ ਨਾਲ ਹੀ ਇਹ ਸਾਰਾ ਡਿਵੈਲਪਮੈਂਟ ਹੋਣ ਰਹੀ ਆ। ਔਰ ਅਸੀਂ ਈਸ਼ਵਰ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਸਾਨੂੰ ਪ੍ਰਭੂ ਤਾਕਤ ਦਿੰਦਾ ਰਹੇ, ਜੋ ਸਾਡੇ ਬਜ਼ੁਰਗਾਂ ਨੇ ਇਹਦਾ ਨੀਂਹ ਪੱਥਰ ਰੱਖਿਆ ਸੀ, ਇਹਦੀ ਇਹਨੂੰ ਅਸੀਂ ਅ, ਅੱਗੇ ਇਹਨੂੰ ਵਧਾਉਂਦੇ ਰਹੀਏ। ਸਾਡੇ ਦੀ ਮੰਦਿਰ ਦੀ ਖਾਸੀਅਤ ਇਹ ਆ ਕਿ ਇਹਦੇ ਵਿੱਚ ਮੇਰੇ ਪਿਤਾ ਜੀ ਜਿਹੜੇ ਪੰਡਤ ਵੇਦ ਰਤਨ ਸ਼ਰਮਾ ਜੀ, ਉਹ ਸਾਡੇ ਇਸ ਮੰਦਿਰ ਦੇ ਪਹਿਲੇ ਪ੍ਰਧਾਨ ਸੀਗੇ ਔਰ ਉਹਨਾਂ ਦੇ ਮਨ 'ਚ ਸੀਗੇ ਕਿ ਇਸ ਇਲਾਕੇ ਦੇ ਵਿੱਚ ਬਹੁਤ ਵੱਡਾ ਹਿੰਦੂਆਂ ਦਾ ਇਲਾਕਾ ਹੈ ਔਰ ਇਹਦੇ 'ਚ ਸਨਾਤਨ ਧਰਮ ਮੰਦਿਰ ਦੇ ਵਿੱਚ ਦਾ ਇੱਕ ਭਵਯ ਮੰਦਿਰ ਬਣੇ, ਔਰ ਉਹਨਾਂ ਦੀ ਸੋਚ ਨੂੰ ਨਾਲ ਲੈ ਕੇ ਅਸੀਂ ਅੱਜ ਵਧੇ ਹਾਂ। ਔਰ ਅੱਜ ਦੀ ਡੇਟ 'ਚ ਮੈਂ ਤੁਹਾਨੂੰ ਦਿਖਾਊਂਗਾ ਕਿ ਮੰਦਿਰ ਦਾ ਕਿਸ ਤਰ੍ਹਾਂ ਪਿਛਲੇ ਵੀਹ ਪੱਚੀ ਸਾਲ ਦੇ ਵਿੱਚ ਅਸੀਂ ਕਿਸ ਤਰ੍ਹਾਂ ਇਹਦਾ ਈਸ਼ਵਰ ਦੀ ਕਿਰਪਾ ਨਾਲ ਉਹਨਾਂ ਈਸ਼ਵਰ ਨੇ ਵਿਸਤਾਰ ਕੀਤਾ। ਇਹਦੇ ਵੜਦਿਆਂ ਸਾਰ ਸੱਜੇ ਹੱਥ ਜਿਹੜਾ ਨਵਗ੍ਰਹਿ ਮੰਦਿਰ ਆ, ਜਿਹਦੇ 'ਚ ਸਾਰੇ ਨਵਗ੍ਰਹਿ ਦੀ ਪੂਜਾ ਵਾ ਔਰ ਇਹਦੇ ਵਿੱਚ ਪਿੱਪਲ ਦਾ ਵ੍ਰਿਕਸ਼ ਵੀ ਆ, ਜਿੱਥੇ ਆਣ ਕੇ ਲੋਕ ਪੂਜਾ ਕਰਦੇ ਨੇ।
पीपल के वृक्ष को
ਵੀਰਵਾਰ ਜਿਹੜਾ ਕੇਲੇ ਦੀ ਅ, ਵ੍ਰਿਕਸ਼ ਦੀ ਪੂਜਾ ਹੁੰਦੀ ਹੈ ਇੱਥੇ।
पीपल के वृक्ष को भी
ਔਰ ਇਸ ਅ, ਪੀਪਲ ਦੇ ਵ੍ਰਿਕਸ਼ ਨੂੰ ਵੀ ਅੱਜ ਤਕਰੀਬਨ ਬਾਈ ਸਾਲ ਹੋ ਚੱਲੇ ਨੇ ਔਰ ਇਹ ਅ, ਇਹ ਕੇਲੇ ਦਾ ਵ੍ਰਿਕਸ਼ ਹੈ ਇੱਥੇ। ਔਰ ਮੈਂ ਤੁਹਾਨੂੰ ਮੰਦਿਰ ਦੇ ਵਿੱਚ ਅ, ਦਿਖਾਉਣਾ ਹੈ। ਇਹ ਸ਼ਨੀ ਸ਼ਿਲਾ ਹੈ ਇੱਥੇ।
ਜੈ ਸ਼ਨੀ ਮਹਾਰਾਜ ਕੀ ਜੈ।
ਮਹਾਰਾਜ ਦੀ। ਲੋਕ ਇੱਥੇ ਤੇਲ ਚੜਾਉਂਦੇ ਨੇ ਔਰ ਇਹਦੇ ਵਿੱਚ ਨਵਗ੍ਰਹਿ ਮੰਦਿਰ ਆ ਜਿਹੜਾ, ਇਹਦੇ 'ਚ ਸੈਂਟਰ ਦੇ ਵਿੱਚ ਇਹਦੇ ਵਿੱਚ ਨਵਗ੍ਰਹਿ ਪੂਜਾ ਹੁੰਦੀ ਆ, ਜਿਹਦੇ ਵਿੱਚ ਸੈਂਟਰ ਦੇ ਵਿੱਚ ਇਹ ਅ, ਭਗਵਾਨ ਰਵੀ ਜੀ, ਸੂਰਯ ਜੀ ਭਗਵਾਨ ਦਾ ਜਿਹੜਾ ਮੰਦਿਰ ਆ। ਔਰ ਇਹਦੇ ਸੰਸਥਾ ਮੁਤਾਬਕ ਜਿਸ ਜਿਸ ਅ, ਵੀ ਕਲਰ ਦੇ ਵਿੱਚ ਰਵੀ ਜੀ ਦਾ ਲਾਲ ਕਲਰ ਆ, ਇਹਨੂੰ ਲਾਲ ਕਲਰ ਨਾਲ ਸ਼ੋਭਿਤ ਕੀਤਾ ਗਿਆ ਵਾ।
दिशा के अनुसार।
ਇਸ ਤੋਂ ਬਾਅਦ ਹਾਂ, ਇਹ ਅ, ਚੰਦਰਮਾ ਅ, ਆਪਣਾ ਸੋਮਦੇਵ ਜੀ ਮਹਾਰਾਜ ਚੰਦਰਮਾ ਜੀ ਦਾ ਅ, ਅ, ਹੈਗਾ ਵਾ ਮੰਦਿਰ ਆ। ਇਹ ਭੌਮ ਮੰਗਲ ਜੀ ਮਹਾਰਾਜ ਦਾ ਮੰਦਿਰ ਆ ਔਰ ਇਹਦੇ ਵਿੱਚ ਵੀ ਲਾਲ ਰੈੱਡ ਦੇ ਨਾਲ ਹੈਗਾ। ਮੰਗਲ ਤੋਂ ਬਾਅਦ ਇਹ ਬੁੱਧ ਜਿਹੜਾ ਹੈ, ਸ਼ਨੀ ਬੁੱਧ ਅ, ਜੀ ਮਹਾਰਾਜ, ਇਹ ਗ੍ਰੀਨ ਰੰਗ ਬੁੱਧ ਦਾ ਹੁੰਦਾ ਹੈ। ਇਹ ਗ੍ਰੀਨ ਰੰਗ ਦੇ ਜਿਹਨਾਂ ਦਾ ਸਾਰਾ ਸਥਾਪਿਤ ਕੀਤਾ ਗਿਆ। ਇਹਨਾਂ ਤੋਂ ਬਾਅਦ ਬ੍ਰਿਹਸਪਤ ਜੀ, ਜੋ ਬ੍ਰਿਹਸਪਤ ਦਾ ਕਲਰ ਆ, ਔਰ ਬ੍ਰਿਹਸਪਤ ਤੋਂ ਬਾਅਦ ਸ਼ੁੱਕਰ ਜੀ ਵਾਈਟ ਰੰਗ ਦੇ ਵਿੱਚ, ਔਰ ਇਹਦੇ ਵਿੱਚ ਵੀ ਸ਼ਨੀ ਜੀ ਮਹਾਰਾਜ ਦੀ ਤੇ ਰਾਹੂ ਕੇਤੂ ਜੀ ਮਹਾਰਾਜ ਦੀ ਇਹ ਸਥਾਪਨਾ ਮੰਦਿਰ ਵਿੱਚ ਕੀਤੀ ਆ। ਲੋਕ ਬੜੀ ਸ਼ਰਧਾ ਦੇ ਨਾਲ, ਬੜੀ ਭਾਵਨਾ ਦੇ ਨਾਲ ਇੱਥੇ ਜਿਹੜੀ ਆ ਪੂਜਾ ਕਰਦੇ ਆ। ਇਹ ਸ਼ਨੀ ਜੀ ਮਹਾਰਾਜ ਨੇ ਔਰ ਇੱਧਰ ਰਾਹੂ ਜੀ ਮਹਾਰਾਜ, ਓਮ ਰਾਹੁਵੇ ਨਮਾ, ਔਰ ਇਹ ਕੇਤੂ ਜੀ ਮਹਾਰਾਜ ਦਾ ਇੱਥੇ ਹੈ ਨਵਗ੍ਰਹਿ ਪੂਜਾ। ਇਹਦੇ ਵਿੱਚ ਹਵਨ ਯੱਗ ਆ ਜਿਹੜਾ ਹਰ ਅ, ਜਿਸ ਤਰ੍ਹਾਂ ਅ, ਸਥਾਪਨਾ ਦਿਵਸ ਦੇ ਉੱਤੇ ਜਾਂ ਅੱਗੇ ਪਿੱਛੇ ਇੱਥੇ ਹਵਨ ਯੱਗ ਹੁੰਦਾ। ਮੈਂ ਇਹਦੇ ਬਾਰੇ ਤੁਹਾਨੂੰ ਇੱਕ ਖਾਸ ਗੱਲ ਦੱਸਣਾ ਚਾਹੁੰਦਾ ਕਿ ਇਹ ਨੰਦੀ ਜੀ ਮਹਾਰਾਜ ਨੇ, ਔਰ ਜਦੋਂ ਇਹ ਅੱਜ ਤੋਂ ਪੱਚੀ ਸਾਲ ਪਹਿਲਾਂ ਅਸੀਂ ਭਵਨ ਦੀ, ਇਹਦੀ ਮੰਦਿਰ ਦੀ ਸਥਾਪਨਾ ਕਰਨੀ ਸ਼ੁਰੂ ਕੀਤੀ ਸੀਗੀ, ਕੋਹਲੀ ਸਾਹਿਬ, ਇਹ ਮੰਦਿਰ ਦੇ ਵਿੱਚ ਇਸੇ ਜਗ੍ਹਾ ਦੇ ਉੱਤੇ ਇੱਕ ਨੰਦੀ ਵਾਈਟ ਰੰਗ ਦਾ ਆਣ ਕੇ ਬੈਠਦਾ ਹੁੰਦਾ ਸੀਗਾ ਔਰ ਉਹ ਲਗਾਤਾਰ ਤਿੰਨ ਸਾਲ, ਚਾਰ ਸਾਲ, ਜਿੰਨੀ ਦੇਰ ਮੰਦਿਰ ਬਣਦਾ ਰਿਹਾ, ਉਹ ਇੱਥੇ ਬਣਦਾ ਰਿਹਾ। ਔਰ ਇਹ ਨੰਦੀ ਜੀ ਦੇ ਅਹ, ਸੱਜੇ ਹੱਥ ਜਿਹੜਾ ਵਾ ਆਪਣਾ ਦਕਸ਼ਣ ਮੁਖੀ ਹਨੂਮਾਨ ਜੀ ਨੇ, ਇਹਨਾਂ ਦਾ ਅਹ, ਮੰਦਿਰ ਆ। ਇਧਰ ਸਾਈਡ ਦੇ ਉੱਤੇ ਸੰਤੋਸ਼ੀ ਮਾਂ ਜੀ ਨੇ, ਇਧਰਲੇ ਬੰਨੇ ਸੀਤਲਾ ਮਾਤਾ ਜੀ ਦਾ ਮੰਦਿਰ ਹੈ ਔਰ ਇਸ ਤੋਂ ਅੰਦਰ ਇਹ ਭਗਵਾਨ ਸ਼ੰਕਰ ਜੀ ਦਾ ਨਰਮਦੇਸ਼ਵਰ, ਨਰਮਦਾ ਨਦੀ ਦੇ ਵਿੱਚੋਂ ਸਵੈਂ ਪ੍ਰਗਟ ਇਹ ਸ਼ਿਵਲਿੰਗ ਨੇ। ਇਹ ਕੋਈ ਆਰਟੀਫੀਸ਼ੀਅਲ ਜਾਂ ਉਸ ਤਰ੍ਹਾਂ ਬਣਾਇਆ ਨਹੀਂ। ਔਰ ਇਹਦੇ ਵਿੱਚ ਸਭ ਤੋਂ ਵੱਡੀ ਆ, ਪੰਡਿਤ ਜੀ ਦਿਖਾਓ ਸਾਰਾ ਇਹਨਾਂ ਨੂੰ ਕਿੱਥੇ।
जटा से गंगा बह रही है इधर, ये जनेऊ है भगवान के अंदर।
ਤਿਲਕ ਹੈ ਇਧਰ।
तिलक है। ये ठीक है ना? जब जल की धारा चलती है, अपने आप की आकृति।
ਇਹਦੇ ਉੱਤੇ ਇਹ ਇਹ ਕੁਦਰਤ ਨੇ ਇਹ ਮੰਦਿਰ ਜਿਹੜਾ ਬਣਾਇਆ ਵਾ। ਇਹ ਇਹ ਨੰਦੀ ਜੀ ਮਹਾਰਾਜ ਜਦੋਂ ਦੱਸਿਆ ਵੀ ਚਾਰ ਸਾਲ ਤੋਂ ਬਾਅਦ ਸਾਨੂੰ ਮੰ- ਨੰਦੀ ਜੀ ਜਦੋਂ ਮੰਦਿਰ ਸਥਾਪਿਤ ਹੋ ਗਿਆ, ਇਸ ਤੋਂ ਬਾਅਦ ਦਿਸੇ ਨਹੀਂ, ਤੇ ਅਸੀਂ ਉਹਨਾਂ ਦਾ ਹੀ ਸਰੂਪ ਇੱਥੇ ਨੰਦੀ, ਵਾਈਟ ਨੰਦੀ ਲਿਆ ਕੇ ਰੱਖਿਆ, ਭਗਵਾਨ ਦਾ ਸੇਵਕ ਆ। ਇਹਦੇ ਨਾਲ ਮੇਰਾ ਖਿਆਲ ਹੈ ਕਿ ਨਾਰਥ ਇੰਡੀਆ ਸ਼ਿਵ ਪਰਿਵਾਰ ਆ, ਸਾਹਮਣੇ ਵੀ ਸ਼ਿਵ ਪਰਿਵਾਰ ਆ, ਜਲ ਚੜਾਉਂਦੇ ਨੇ ਲੋਕੀ ਇੱਧਰ। ਔਰ ਇੱਕ ਗੱਲ ਖਾਸ ਹੈ ਇਸ ਗੰਗਾ ਸਨਾਤਨ ਧਰਮ ਮੰਦਿਰ ਦੇ ਵਿੱਚ, ਇਹ ਗੰਗਾਹਰ ਸਨਾਤਨ ਧਰਮ ਮੰਦਿਰ ਦੇ ਵਿੱਚ ਤੁਹਾਨੂੰ ਨਾਰਥ ਇੰਡੀਆ ਦੇ ਵਿੱਚ ਤਕਰੀਬਨ ਮੇਰਾ ਖਿਆਲ ਐਡਾ ਵੱਡਾ ਸਵਾ ਕੁਇੰਟਲ ਚਾਂਦੀ ਦੇ ਪਾਰੇ ਦਾ ਸ਼ਿਵਲਿੰਗ ਹੈ।
ਇਹ ਪਾਰਦੇਸ਼ਵਰ ਨੇ, ਪਾਰੇ ਦਾ ਸ਼ਿਵਲਿੰਗ ਆ। ਇਹਨੂੰ ਅੱਜ ਤੱਕ ਮੇਰੇ ਖਿਆਲ ਨਾਰਥ ਇੰਡੀਆ 'ਚ ਤੁਸੀਂ ਕਦੀ ਵੀ ਏਡਾ ਵੱਡਾ ਸ਼ਿਵਲਿੰਗ ਨਹੀਂ ਵੇਖਿਆ ਹੁੰਦਾ। ਥੱਲੇ ਸਟੀਲ ਦੀ ਗਿਲਹਰੀ ਆ, ਉਹਦੇ ਚਾਂਦੀ ਤੇ ਪਾਰਾ। ਔਰ ਇਹ ਮਤਲਬ ਸ਼੍ਰੀਨਗਰ ਤੋਂ ਆਏ, ਜੰਮੂ ਤੋਂ ਆਏ ਸਾਡੇ ਅਹ, ਮਹਾਨ ਉਹ ਬ੍ਰਾਹਮਣ, ਜਿਨ੍ਹਾਂ ਨੇ ਇਹਨਾਂ ਨੂੰ ਜੜੀ ਬੂਟੀਆਂ ਦੇ ਨਾਲ ਔਰ ਮੰਤਰ ਸ਼ੁੱਧੀ ਦੇ ਨਾਲ ਇਹਨੂੰ ਜਿਹੜਾ ਨਾ ਚ- ਕਦੀ ਵੀ ਪਾਰਾ ਇੱਕ ਜਗ੍ਹਾ ਤੇ ਸਥਾਪਿਤ ਨਹੀਂ ਹੁੰਦਾ। ਚਾਂਦੀ ਦੇ ਪ- ਪਾਰੇ ਨੂੰ ਇਕੱਠਿਆਂ ਕਰਕੇ ਇਹਦਾ ਸ਼ਿਵਲਿੰਗ ਬਣਾਇਆ ਔਰ ਸ਼ਿਵ ਪਰਿਵਾਰ ਆ। ਲੋਕੀ ਇੱਥੇ ਆਣ ਕੇ ਆਪਣੀਆਂ ਮਨੋਕਾਮਨਾ ਮੰਗਦੇ ਨੇ ਔਰ ਨੰਦੀ ਜੀ ਦੇ ਵੀ ਕੰਨ ਦੇ ਵਿੱਚ ਆਪਣੀ ਮਨੋਕਾਮਨਾ ਮੰਗਦੇ ਨੇ ਔਰ ਉਹ ਪ੍ਰਭੂ ਇਹਨਾਂ ਦੇ ਜਿਹੜੀ ਆ ਨਾ ਉਹ ਦੂਰ ਕਰ ਅਹ ਸਾਰੀਆਂ ਮਨੋਕਾਮਨਾ ਜਿਹੜੀਆਂ ਪੂਰਨ ਕਰਦਾ ਹੈ ਔਰ ਇਹਨਾਂ ਦੇ ਸਾਰੇ ਕਲੇਸ਼ ਦੂਰ ਕਰਦੇ ਆ। ਇਸ ਮੰਦਿਰ ਦੇ ਵਿੱਚ ਕੋਈ ਨਾ ਕੋਈ ਡਿਵੈਲਪਮੈਂਟ ਦੇ ਕੰਮ ਚੱਲਦੇ ਰਹਿੰਦੇ ਨੇ ਹਮੇਸ਼ਾ। ਤੇ ਸਾਡੇ ਕੋਲ ਇੱਥੇ ਸ਼੍ਰੀ ਰਾਮ ਪਰਿਵਾਰ ਨੇ, ਇਹ ਜੇ ਸੀਤਾ ਮਾਤਾ ਜੀ, ਲਕਸ਼ਮਣ ਜੀ ਤੇ ਅਹ, ਆਪਣਾ ਦਾਸ ਮੁੰਦਰਾ ਦੇ ਵਿੱਚ ਆਪਣਾ ਸ਼੍ਰੀ ਹਨੂਮਾਨ ਜੀ ਦਾ ਮੂਰਤੀ ਆ ਔਰ ਪੂਰਾ ਰਾਮ ਪਰਿਵਾਰ ਆ। ਔਰ ਇਹ ਮੂਰਤੀਆਂ ਤਕਰੀਬਨ ਛੇ ਫੁੱਟ ਦੀਆਂ ਮੂਰਤੀਆਂ ਨੇ ਸਾਰੀਆਂ ਔਰ ਸਵੈਂ ਪ੍ਰਗਟ ਇਹ ਪ੍ਰਮਾਤਮਾ ਦੀ ਅਹ, ਤੁਸੀਂ ਇੱਥੇ ਵੇਖੋਗੇ, ਤੁਹਾਡੀ ਆਤਮਾ ਨੂੰ ਅੰਦਰ ਮਨ ਨੂੰ ਸ਼ਾਂਤੀ ਮਿਲੇਗੀ ਇਸ ਮੰਦਿਰ ਦੇ ਵਿੱਚ। ਇਸ ਤੋਂ ਬਾਅਦ ਸਾਡੇ ਇੱਥੇ ਆਸ਼ੀਰਵਾਦ ਮੁਦਰਾ ਦੇ ਵਿੱਚ ਇੱਥੇ ਹਨੂਮਾਨ ਜੀ ਦੀ ਮੂਰਤੀ ਹੈ, ਆਸ਼ੀਰਵਾਦ ਦੇ ਰਹੇ ਨੇ। ਔਰ ਤਕਰੀਬਨ ਅੱਠ ਫੁੱਟ ਉੱਚੀ ਇੱਥੇ ਇਹ ਜਿਹੜੀ ਆ ਇਹ ਆਪਣਾ ਮਾਂ ਦੁਰਗਾ ਜੀ ਦੀ ਮੂਰਤੀ ਆ। ਔਰ ਇਹ ਅੱਜ ਤੋਂ ਪੱਚੀ ਸਾਲ ਪਹਿਲੋਂ ਇਹ ਜੋਤ ਜਿਹੜੀ ਨੇ ਅਸੀਂ ਇੱਥੇ ਜਗਵਾਈ ਸੀ ਔਰ ਉਦੋਂ ਤੱਕ ਹੁਣ ਤੱਕ ਅਖੰਡ ਜੋਤ ਜਿਹੜੀ ਆ ਨਾ, ਇਹ ਜਵਾਲਾ ਜੀ ਤੋਂ ਲਿਆ ਕੇ ਇਹ ਜਗਾਈ ਸੀ। ਔਰ ਅਖੰਡ ਜੋਤ ਜਿਹੜੀ ਅੱਜ ਪੱਚੀ ਸਾਲ ਹੋ ਗਏ ਇਹਨੂੰ ਅਖੰਡ ਜੋਤ ਜਗਦੀ ਆ ਦੇਸੀ ਘਿਓ ਦੀ। ਔਰ ਮਾਤਾ ਰਾਣੀ ਜੀ ਇੱਥੇ ਹਰ ਨਵਰਾਤਰਿਆਂ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਪੂਰਨ ਤੌਰ ਦੇ ਉੱਤੇ ਇਹਦੀ ਪੂਜਾ ਵੀ ਹੁੰਦੀ ਆ ਔਰ ਲੋਕ ਆਣ ਕੇ ਆਸ਼ੀਰਵਾਦ ਲੈਂਦੇ ਨੇ ਇੱਥੇ। ਵਕਰਤੁੰਡ ਮਹਾਕਾਇਆ ਸੂਰਯ ਕੋਟੀ ਸੰਪਰਭਾ ਨਿਰਵਿਘਨੰ ਕੁਰੂ ਮੇ ਦੇਵ ਸਰਵ ਕਾਰਯੇਸ਼ੁ ਸਰਵਦਾ। ਇਹ ਭਗਵਾਨ ਅਹ, ਆਪਣਾ ਗਣਪਤੀ ਜੀ ਦਾ ਇਹ ਇਹ ਮੰਦਿਰ ਹੈ। ਇੱਥੇ ਗਣਪਤੀ ਜੀ ਦੇ ਦਰਸ਼ਨ ਕਰਨ ਵਾਸਤੇ ਇੱਥੇ ਲੋਕ ਆਉਂਦੇ ਆ। ਔਰ ਇੱਥੇ ਹੀ ਜਿਹੜਾ ਬੰਦਾ ਵਰਿੰਦਾਵਨ ਨਹੀਂ ਜਾ ਸਕਦਾ, ਇੱਥੇ ਸਵੈਂ ਪ੍ਰਗਟ ਸਾਡੇ ਲੱਡੂ ਗੋਪਾਲ ਜੀ ਸਵੈਂ ਇੱਥੇ ਵਿਰਾਜਮਾਨ ਨੇ। ਸਵੈਂ ਪ੍ਰਗਟ। ਇਹ ਵੀ ਮੂਰਤੀ ਜਿਹੜੀ ਆ ਇਹ ਉੱਥੋਂ ਆਈ ਆ ਆਪਣਾ ਜੈਪੁਰ ਤੋਂ ਇਹ। ਔਰ ਇਹ ਰਾਧਾ ਕ੍ਰਿਸ਼ਨ ਜੀ ਦੀ ਮੂਰਤੀ ਆ। ਤੁਸੀਂ ਸਾਕਸ਼ਾਤ ਰਾਧਾ ਕ੍ਰਿਸ਼ਨ ਜੀ ਨੂੰ ਇਹਨਾਂ ਤੇ ਵੇਖ ਸਕਦੇ ਹੋ। ਔਰ ਜਿਹੜਾ ਬੰਦਾ ਭਾਵਨਾ ਦੇ ਨਾਲ ਗੱਲ ਕਰਦਾ, ਤੁਸੀਂ ਵੇਖੋਗੇ ਕਿ ਉਹ ਉਸ ਭਾਵਨਾ ਦੇ ਨਾਲ ਇਹਨਾਂ ਨੂੰ ਉਹਦਾ ਜਵਾਬ ਵੀ ਮਿਲਦਾ ਹੈ।
ਇਹ ਸਾਡੇ ਗੁਰੂ ਬਾਬਾ ਲਾਲ ਦਿਆਲ ਜੀ ਦੀ ਇੱਥੇ ਮੂਰਤੀ ਹੈ ਸਥਾਪਿਤ ਔਰ ਗੁਰੂ ਲਾਲ ਬਾਬਾ ਲਾਲ ਜੀ ਦਿਆਲ ਜੀ ਨੂੰ ਵੀ ਬਹੁਤ ਸਾਰੇ ਲੋਕ ਇੱਥੇ ਧਿਆਨ ਆਉਂਦੇ ਆ, ਇੱਥੇ ਪੂਜਾ ਹੁੰਦੀ ਹੈ। ਔਰ ਅੱਜ ਜਿਸ ਕੰਮ ਵਾਸਤੇ ਮੈਂ ਤੁਹਾਨੂੰ ਸੱਦਿਆ, ਸਾਡੇ ਅੱਜ ਅਕਸ਼ੈ ਤ੍ਰਿਤੀਆ ਹੈ ਔਰ ਅੱਜ ਸ਼ਾਮ ਤੋਂ ਅਕਸ਼ੈ ਤ੍ਰਿਤੀਆ ਸ਼ੁਰੂ ਹੋਏਗੀ। ਇਹ ਸਾਡੇ ਵਿਸ਼ਨੂੰ ਅਵਤਾਰ ਭਗਵਾਨ ਪਰਸ਼ੁਰਾਮ ਜੀ ਦੀ ਇੱਥੇ ਮੂਰਤੀ ਦੀ ਸਥਾਪਨਾ, ਇਸ ਦੀਆਂ ਤਿਆਰੀਆਂ ਚੱਲ ਰਹੀਆਂ ਵਾ। ਕੱਲ ਇਹਨਾਂ ਦਾ ਜਨਮ ਦਿਨ ਜਿਹੜਾ ਬੜਾ ਭਵਯ ਜਨਮ ਦਿਨ ਇੱਥੇ ਬੜਾ ਉਤਸਵ ਅਹ, ਜੋਰ ਸ਼ੋਰ ਚ ਮਨਾਇਆ ਜਾਏਗਾ। ਹਜ਼ਾਰਾਂ ਦੀ ਤਾਦਾਦ ਚ ਲੋਕ ਇੱਥੇ ਇਕੱਠੇ ਹੋਣਗੇ ਔਰ ਭਗਵਾਨ ਪਰਸ਼ੁਰਾਮ ਜੀ ਦੀ ਪੂਜਾ ਕਰਨਗੇ। ਔਰ ਭਗਵਾਨ ਪਰਸ਼ੁਰਾਮ ਜੀ ਜੋ ਕਿ ਵਿਸ਼ਨੂੰ ਦੇ ਅਵਤਾਰ ਨੇ ਔਰ ਅੱਜ ਵੀ ਜੀਵਤ ਅਵਸ਼- ਅਵਤਾਰ ਨੇ। ਅੱਜ ਵੀ ਮਤਲਬ ਇਹ ਜਿੱਥੇ ਮਰਜ਼ੀ ਪ੍ਰਗਟ ਹੋ ਸਕਦੇ ਨੇ। ਇਹਨਾਂ ਦਾ ਮਤਲਬ ਅਹ, ਜੋ ਸ਼ਾਸਤਰ ਲਿਖਦੇ ਨੇ ਉਹ ਸਵੈਂ ਇਹ ਇਹ ਸ਼ਿਵ ਅਵਤਾਰ, ਵਿਸ਼ਨੂੰ ਅਵਤਾਰ, ਇਹ ਉਹ ਅਹ, ਨੇ ਜਿਨ੍ਹਾਂ ਨੇ ਭਗਵਾਨ ਰਾਮ ਨੂੰ ਧਨੁਸ਼ ਬਾਣ ਦਿੱਤਾ ਸੀ ਔਰ ਭਗਵਾਨ ਕ੍ਰਿਸ਼ਨ ਨੂੰ ਸੁਦਰਸ਼ਨ ਚੱਕਰ ਦਿੱਤਾ ਸੀ। ਭਗਵਾਨ ਪਰਸ਼ੁਰਾਮ ਜੀ ਦੀ ਇਸ ਮੂਰਤੀ ਦੀ ਸਥਾਪਨਾ ਸਾਡੇ ਆਦਰਨੀय ਪਿਤਾ ਪੰਡਤ ਵੇਦ ਰਤਨ ਸ਼ਰਮਾ ਜੀ ਨੇ ਕਰਾਈ ਔਰ ਅਸੀਂ ਹਰ ਸਾਲ ਉਹਨਾਂ ਦਾ ਜਨਮ ਦਿਨ ਇੱਥੇ ਮਨਾਉਂਦੇ ਹਾਂ। ਔਰ ਕੱਲ ਮੈਂ ਸਾਰਿਆਂ ਨੂੰ ਇਹ ਅਹ, ਬੇਨਤੀ ਕਰਨਾ ਚਾਹੁੰਦਾ ਕਿ ਭਗਵਾਨ ਪਰਸ਼ੁਰਾਮ ਜੀ ਦੇ ਜਨਮ ਦਿਨ ਦਾ ਦਿਹਾੜਾ ਜਿਹੜਾ ਉਹ ਸਾਰੇ ਆਓ ਰਲ ਮਿਲ ਕੇ ਮਨਾਈਏ। ਗੰਗਾ ਸਨਾਤਨ ਧਰਮ ਮੰਦਿਰ ਦੇ ਵਿੱਚ ਸਵੇਰੇ ਦਸ ਵਜੇ ਹਵਨ ਹੋਣਗੇ ਔਰ ਗਿਆਰਾਂ ਵਜੇ ਜਿਹੜੀ ਆ ਅਸੀਂ ਇਹਦਾ ਲੰਗਰ ਪ੍ਰਸ਼ਾਦ ਸ਼ੁਰੂ ਹੋਏਗਾ, ਗਿਆਰਾਂ ਸਵਾ ਗਿਆਰਾਂ ਵਜੇ। ਮੈਂ ਸਾਰਿਆਂ ਨੂੰ ਆਮੰਤਰਿਤ ਕਰਦਾ ਕਿ ਆਣ ਕੇ ਇੱਥੇ ਪ੍ਰਭੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਣ ਔਰ ਅ, ਇਸ ਇੱਥੋਂ ਆਸ਼ੀਰਵਾਦ ਲੈਣ। ਜੈ ਸ਼੍ਰੀ ਰਾਮ।